ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਕਹਾਣੀ ਦੇ ਵਿੱਚ। ਆਪਣੀ ਅੱਜ ਦੀ ਕਹਾਣੀ ਹੈ ਅਧੂਰੀ ਰੀਝ। ਇਸ ਕਹਾਣੀ ਨੂੰ ਲਿਖਿਆ ਹੈ ਸੰਦੀਪ ਕੌਰ ਜੀ ਨੇ। ਕਹਾਣੀ ਨੂੰ ਪੂਰਾ ਸੁਣਨਾ, ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣੇ। ਜ਼ਿਲ੍ਹਾ ਜਲੰਧਰ ਦਾ ਇੱਕ ਪਿੰਡ ਸੀ, ਜਿੱਥੇ ਚੰਨੀ ਨਾਂ ਦਾ ਇੱਕ ਅੱਧਖੜ ਉਮਰ ਦਾ ਬੰਦਾ ਰਹਿੰਦਾ ਸੀ ਅਤੇ ਉਹ ਖਾਂਦੇ ਪੀਂਦੇ ਜੱਟ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਉਸਦੇ ਮਾਤਾ ਪਿਤਾ ਜੀ ਦੀ ਮੌਤ ਉਸਦੇ ਛੋਟੇ ਹੁੰਦਿਆਂ ਹੀ ਹੋ ਗਈ ਸੀ ਅਤੇ ਉਸਦਾ ਕੋਈ ਹੋਰ ਭੈਣ ਭਰਾ ਨਹੀਂ ਸੀ, ਨਾ ਹੀ ਉਸਦਾ ਵਿਆਹ ਹੋਇਆ ਸੀ। ਚੰਨੀ ਦਾ ਵਿਆਹ ਕਰਨਾ ਵੀ ਕਿਸਨੇ ਸੀ, ਕਿਉਂਕਿ ਉਸਦੇ ਮਾਂ ਪਿਓ ਤਾਂ ਪਹਿਲਾਂ ਹੀ ਮਰ ਚੁੱਕੇ ਸੀ ਤੇ ਉਸਦੀਆਂ ਤਾਈਆਂ ਚਾਚੀਆਂ ਨੇ ਉਸਦਾ ਵਿਆਹ ਹੋਣ ਨਾ ਦਿੱਤਾ, ਕਿਉਂਕਿ ਜੇਕਰ ਚੰਨੀ ਦਾ ਵਿਆਹ ਹੋ ਜਾਂਦਾ ਤਾਂ ਉਹਨਾਂ ਦੇ ਹੱਥ ਕੁਝ ਵੀ ਨਹੀਂ ਸੀ ਲੱਗਣਾ। ਵੈਸੇ ਚੰਨੀ ਨੂੰ ਸੋਹਣੀਆਂ ਚੀਜ਼ਾਂ ਨਾਲ ਬਹੁਤ ਪਿਆਰ ਸੀ, ਜੋ ਕਦੇ ਉਸਨੂੰ ਮਿਲੀਆਂ ਤਾਂ ਨਹੀਂ ਸੀ। ਜੇ ਕਦੇ ਭੁੱਲ ਭੁਲੇਖੇ ਮਿਲ ਜਾਂਦੀ ਤਾਂ ਉਹ ਵੀ ਉਸਦੇ ਤਾਏ ਚਾਚੇ ਦੇ ਪੁੱਤ ਖੋਹ ਲੈਂਦੇ ਸੀ ਤੇ ਵਿਚਾਰਾ ਚੰਨੀ ਰੋਂਦਾ ਵਿਲਕਦਾ ਰਹਿੰਦਾ, ਪਰ ਉਸਦਾ ਇਹ ਰੋਣਾ ਵਿਲਕਣ ਕਿਸੇ ਨੂੰ ਨਹੀਂ ਦਿਸਦਾ ਸੀ। ਉਹ ਅਕਸਰ ਇਕੱਲਾ ਬਹਿ ਕੇ ਸੋਚਦਾ ਵੀ ਉਸਦੀ ਜ਼ਿੰਦਗੀ ਵਿੱਚ ਇੱਕ ਪਰੀ ਆਵੇਗੀ, ਜੋ ਕਿ ਆਪਣੇ ਜਾਦੂ ਨਾਲ ਸਭ ਕੁਝ ਠੀਕ ਕਰ ਦੇਵੇਗੀ। ਇਹੀ ਸੁਪਨਾ ਦੇਖਦੇ ਦੇਖਦੇ ਪਹਿਲਾਂ ਉਹ ਜਵਾਨ ਹੋਇਆ ਤੇ ਹੁਣ ਬੁਢਾਪੇ ਵੱਲ ਤੁਰਿਆ ਸੀ, ਪਰ ਉਸਦੀ ਪਰੀ ਨਹੀਂ ਸੀ ਆਈ। ਸ਼ਾਇਦ ਉਸਦਾ ਇਹ ਸੁਪਨਾ ਧੁੰਦਲਾ ਹੋ ਚੁੱਕਾ ਸੀ। ਉਹ ਸਾਰਾ ਦਿਨ ਆਪਣੇ ਖੇਤਾਂ ਵਿੱਚ ਕੰਮ ਕਰਦਾ ਅਤੇ ਸ਼ਾਮ ਨੂੰ ਆ ਕੇ ਆਪਣਾ ਰੋਟੀ ਟੁੱਕ ਕਰਕੇ ਸੌਂ ਜਾਂਦਾ। ਉਸਦੀ ਜ਼ਿੰਦਗੀ ਬਸ ਇਸੇ ਤਰ੍ਹਾਂ ਹੀ ਚੱਲ ਰਹੀ ਸੀ। ਇੱਕ ਦਿਨ ਉਹਨਾਂ ਦੇ ਪਿੰਡ ਸਾਧਾਂ ਦੀ ਟੋਲੀ ਆਈ। ਸਾਰੇ ਸਾਧ ਪਿੰਡ ਦੀ ਸੁੰਨਸਾਨ ਵਾਲੀ ਜਗ੍ਹਾ 'ਤੇ ਗਏ, ਕਿਉਂਕਿ ਉੱਥੇ ਕੋਈ ਵੀ ਆਉਂਦਾ ਜਾਂਦਾ ਨਹੀਂ ਸੀ। ਕੁਝ ਚਿਰ ਪਿੱਛੋਂ ਸਾਰੇ ਵਾਪਸ ਆ ਗਏ ਤੇ ਆਪਣੇ ਡੇਰੇ 'ਤੇ ਚਲੇ ਗਏ, ਪਰ ਸਾਰਾ ਪਿੰਡ ਹੈਰਾਨ ਸੀ ਵੀ ਸਾਧੂ ਉਸ ਜਗ੍ਹਾ ਕੀ ਕਰਕੇ ਗਏ ਨੇ। ਆਖਰਕਾਰ ਪਿੰਡ ਦਾ ਇੱਕ ਵਿਹਲੜ ਬੰਦਾ, ਜਿਸ ਦਾ ਨਾਮ ਬਿਸ਼ਨਾ ਸੀ, ਉਹ ਉਸ ਥਾਂ 'ਤੇ ਗਿਆ ਤੇ ਉਸ ਜੰਗਲ ਵਿੱਚ ਕਾਫੀ ਅੰਦਰ ਤੱਕ ਚਲਾ ਗਿਆ, ਪਰ ਉਸ ਨੂੰ ਕੁਝ ਨਾ ਮਿਲਿਆ। ਜਦੋਂ ਉਹ ਵਾਪਸ ਮੁੜਨ ਲੱਗਾ ਤਾਂ ਉਸ ਦੀ ਨਜ਼ਰ ਵੱਡੇ ਸਾਰੇ ਨਿੰਮ ਦੇ ਰੁੱਖ 'ਤੇ ਪਈ, ਜਿੱਥੇ ਲਾਲ ਕੱਪੜੇ ਵਿੱਚ ਬੰਨ੍ਹ ਕੇ ਕੁਝ ਟੰਗਿਆ ਹੋਇਆ ਸੀ। ਬਿਸ਼ਨਾ ਨਿੰਮ ਕੋਲ ਗਿਆ ਤੇ ਉਸਨੇ ਕੱਪੜੇ ਨੂੰ ਖੋਲ੍ਹਿਆ। ਉਸ ਵਿੱਚ ਇੱਕ ਬੋਤਲ ਸੀ, ਜਿਸ ਨੂੰ ਵੇਖ ਕੇ ਬਿਸ਼ਨਾ ਬਹੁਤ ਖੁਸ਼ ਹੋਇਆ। ਉਸ ਨੂੰ ਲੱਗਿਆ ਕਿ ਬੋਤਲ ਵਿੱਚ ਦਾਰੂ ਸੀ, ਪਰ ਬੋਤਲ ਖਾਲੀ ਸੀ। ਇਹ ਵੇਖ ਕੇ ਬਿਸ਼ਨੇ ਨੂੰ ਥੋੜ੍ਹਾ ਗੁੱਸਾ ਆਇਆ, ਪਰ ਉਹ ਕੀ ਕਰ ਸਕਦਾ ਸੀ। ਉਸਨੇ ਗੁੱਸੇ ਵਿੱਚ ਆ ਕੇ ਬੋਤਲ ਨੂੰ ਵਗਾਹ ਕੇ ਮਾਰਿਆ ਤੇ ਉੱਥੋਂ ਚਲਾ ਗਿਆ। ਕੁਝ ਦਿਨ ਬਾਅਦ ਪਿੰਡ ਵਿੱਚ ਕੁਝ ਅਜੀਬ ਜਿਹਾ ਹੋ ਰਿਹਾ ਸੀ, ਪਰ ਕਿਸੇ ਨੂੰ ਪਤਾ ਨਹੀਂ ਸੀ ਕਿ ਇਹ ਸਭ ਕੁਝ ਕਿਉਂ ਹੋ ਰਿਹਾ। ਪਿੰਡ ਵਿੱਚ ਬਹੁਤ ਭਿਆਨਕ ਮੰਜ਼ਰ ਵਾਪਰ ਰਹੇ ਸੀ। ਜਦੋਂ ਅੱਧੀ ਰਾਤ ਹੁੰਦੀ, ਪਿੰਡ ਵਿੱਚ ਇੱਕ ਸਾਇਆ ਘੁੰਮਣ ਲੱਗ ਜਾਂਦਾ। ਲੋਕ ਡਰਦੇ ਮਾਰੇ ਰਾਤ ਨੂੰ ਘਰੋਂ ਬਾਹਰ ਨਾ ਨਿਕਲਦੇ, ਜਿਸ ਕਰਕੇ ਕਿਸਾਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਸੀ।
ਪਰ ਉਹ ਕਰ ਵੀ ਕੀ ਸਕਦੇ ਸੀ? ਉਸ ਸਾਏ ਕਰਕੇ ਕੁਝ ਲੋਕ ਆਪਣਾ ਦਿਮਾਗੀ ਸੰਤੁਲਨ ਗਵਾ ਚੁੱਕੇ ਸੀ। ਪਰ ਚੰਨੀ ਨੂੰ ਪਹਿਲਾਂ ਇਨ੍ਹਾਂ ਗੱਲਾਂ 'ਤੇ ਰਤੀ ਭਰ ਵੀ ਯਕੀਨ ਨਹੀਂ ਸੀ, ਕਿਉਂਕਿ ਉਹ ਇਕੱਲਾ ਹੀ ਸੀ ਜੋ ਅੱਧੀ-ਅੱਧੀ ਰਾਤ ਤੱਕ ਬਾਹਰ ਰਹਿੰਦਾ ਸੀ। ਉਸਨੇ ਕਦੇ ਉਸ ਸਾਏ ਨੂੰ ਨਹੀਂ ਵੇਖਿਆ ਸੀ, ਜਿਸ ਕਰਕੇ ਉਸਨੂੰ ਪਿੰਡ ਵਾਲਿਆਂ ਦੀਆਂ ਗੱਲਾਂ 'ਤੇ ਯਕੀਨ ਨਹੀਂ ਸੀ। ਪਰ ਪਿੰਡ ਵਾਲੇ ਹੈਰਾਨ ਸੀ ਕਿ ਜਦੋਂ ਸਾਰੇ ਪਿੰਡ ਨੂੰ ਉਹ ਸਾਇਆ ਦਿਖਦਾ ਤਾਂ ਚੰਨੀ ਨੂੰ ਕਿਉਂ ਨਹੀਂ ਦਿਸਦਾ। ਇੱਕ ਦਿਨ ਦੁਪਹਿਰ ਦਾ ਸਮਾਂ ਸੀ। ਚੰਨੀ ਆਪਣੀ ਮੋਟਰ 'ਤੇ ਜਾਮਣ ਦੀ ਛਾਂ ਹੇਠ ਸੁੱਤਾ ਪਿਆ ਸੀ। ਉਸਨੇ ਵੇਖਿਆ ਕਿ 25-26 ਸਾਲ ਦੀ ਮੁਟਿਆਰ ਉਸਦੀ ਮੋਟਰ 'ਤੇ ਪਾਣੀ ਪੀਣ ਆਈ। ਉਹ ਉਸ ਕੁੜੀ ਨੂੰ ਵੇਖ ਕੇ ਉਸ ਉੱਤੇ ਮੋਹਿਤ ਹੋ ਗਿਆ। ਉਹ ਕੁੜੀ ਜਮਾਂ ਪਰੀਆਂ ਵਰਗੀ ਸੀ, ਜਿਸ ਦੇ ਕੇ ਚੰਨੀ ਛੋਟਾ ਹੁੰਦਾ ਸੁਪਨੇ ਲੈਂਦਾ ਹੁੰਦਾ ਸੀ। ਜਦੋਂ ਉਹ ਕੁੜੀ ਪਾਣੀ ਪੀ ਕੇ ਮੁੜਨ ਲੱਗੀ ਤਾਂ ਚੰਨੀ ਨੇ ਉਸਦੀ ਬਾਂਹ ਫੜ ਲਈ। ਚੰਨੀ ਦੀ ਨੀਅਤ ਉਸ ਕੁੜੀ 'ਤੇ ਖਰਾਬ ਹੋ ਗਈ ਤੇ ਕੁੜੀ ਵੀ ਸਮਝ ਗਈ ਸੀ। ਇਸੇ ਕਰਕੇ ਜਦੋਂ ਉਹ ਚੰਨੀ ਤੋਂ ਬਾਂਹ ਛੁਡਾ ਕੇ ਭੱਜਣ ਲੱਗੀ ਤਾਂ ਚੰਨੀ ਦੇ ਹੱਥ ਉਸਦੀ ਗੁੱਤ ਆ ਗਈ। ਉਸਦੀ ਗੁੱਤ ਨੂੰ ਗੰਢ ਆ ਗਈ, ਜਿਸ ਤੋਂ ਬਾਅਦ ਉਹ ਕੁੜੀ ਚੰਨੀ ਦੇ ਪੈਰਾਂ ਵਿੱਚ ਬੈਠ ਗਈ। ਇਹ ਵੇਖ ਕੇ ਚੰਨੀ ਬਹੁਤ ਹੈਰਾਨ ਹੋਇਆ ਤੇ ਸ਼ਰਮਿੰਦਾ ਵੀ ਹੋਇਆ। ਚੰਨੀ ਨੇ ਆਪਣੀ ਗਲਤੀ ਲਈ ਮਾਫ਼ੀ ਮੰਗੀ ਉਸ ਕੁੜੀ ਤੋਂ, ਪਰ ਚੰਨੀ ਹੁਣ ਉਸ ਤੋਂ ਬਿਨਾਂ ਨਹੀਂ ਰਹਿ ਸਕਦਾ ਸੀ। ਇਸੇ ਕਰਕੇ ਉਸਨੇ ਕੁੜੀ ਅੱਗੇ ਵਿਆਹ ਦੀ ਮੰਗ ਰੱਖੀ ਤੇ ਕੁੜੀ ਨੇ ਵੀ ਅੱਗੋਂ ਹਾਂ ਵਿੱਚ ਸਿਰ ਹਿਲਾਇਆ। ਚੰਨੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਚੰਨੀ ਨੇ ਬਿਨਾਂ ਕੁਝ ਪਤਾ ਕੀਤੇ ਉਸ ਨਾਲ ਵਿਆਹ ਕਰਵਾਉਣ ਨੂੰ ਤਿਆਰ ਹੋ ਗਿਆ। ਪਰ ਕੁਝ ਤਾਂ ਅਜੀਬ ਜਿਹੀ ਗੱਲ ਸੀ ਉਸ ਕੁੜੀ ਵਿੱਚ, ਜੋ ਕਿ ਚੰਨੀ ਨੂੰ ਉਸ ਸਮੇਂ ਨਜ਼ਰ ਨਹੀਂ ਸੀ ਆ ਰਹੀ। ਆਖਰ ਚੰਨੀ ਨੇ ਉਸ ਨਾਲ ਵਿਆਹ ਕਰਵਾ ਲਿਆ। ਜਦੋਂ ਉਹ ਆਪਣੀ ਨਵੀਂ ਵਿਆਹੀ ਵਹੁਟੀ ਨੂੰ ਲੈ ਕੇ ਘਰ ਆਇਆ, ਉਸ ਦੀਆਂ ਚਾਚੀਆਂ-ਤਾਈਆਂ ਬਹੁਤ ਹੈਰਾਨ ਹੋਈਆਂ ਅਤੇ ਉਹਨਾਂ ਨੂੰ ਚੰਨੀ 'ਤੇ ਗੁੱਸਾ ਵੀ ਬਹੁਤ ਸੀ, ਕਿਉਂਕਿ ਹੁਣ ਉਹਨਾਂ ਦੇ ਹੱਥ ਕੁਝ ਵੀ ਨਹੀਂ ਸੀ ਲੱਗਣਾ ਤੇ ਦੂਜੇ ਪਾਸੇ ਚੰਨੀ ਦੇ ਭਰਾ ਉਸ ਤੋਂ ਜਲ ਰਹੇ ਸੀ ਕਿ ਆਖਰਕਾਰ ਉਸ ਨੂੰ ਇੰਨੀ ਸੋਹਣੀ ਕੁੜੀ ਮਿਲ ਕਿੱਦਾਂ ਗਈ। ਪਰ ਜੋ ਵੀ ਸੀ, ਚੰਨੀ ਬਹੁਤ ਖੁਸ਼ ਸੀ। ਨਾ ਚਾਹੁੰਦੇ ਹੋਏ ਵੀ ਚੰਨੀ ਦੀਆਂ ਚਾਚੀਆਂ-ਤਾਈਆਂ ਨੂੰ ਚੰਨੀ ਦੇ ਵਿਆਹ ਦੇ ਸ਼ਗਨ ਮਨਾਉਣੇ ਪਏ। ਸਾਰੇ ਪਿੰਡ ਦੀਆਂ ਔਰਤਾਂ ਚੰਨੀ ਦੀ ਵਹੁਟੀ ਨੂੰ ਦੇਖਣ ਲਈ ਆ ਰਹੀਆਂ ਸੀ ਤੇ ਦੇਖ ਕੇ ਖੁਸ਼ ਵੀ ਹੋ ਰਹੀਆਂ ਸੀ ਵੀ ਚਲੋ ਚੰਨੀ ਦਾ ਵੀ ਘਰ ਵਸਦਾ ਹੋ ਗਿਆ। ਹਨੇਰਾ ਹੋਣ ਵਾਲਾ ਸੀ ਤੇ ਸਾਰੇ ਲੋਕ ਆਪਣੇ-ਆਪਣੇ ਘਰਾਂ ਵੱਲ ਨੂੰ ਤੁਰਨ ਲੱਗ ਪਏ, ਕਿਉਂਕਿ ਉਹਨਾਂ ਨੂੰ ਉਸ ਸਾਏ ਦਾ ਵੀ ਡਰ ਸੀ ਜੋ ਕਿ ਰਾਤ ਹੁੰਦੇ ਹੀ ਬਾਹਰ ਘੁੰਮਣ ਲੱਗ ਜਾਂਦਾ ਸੀ। ਚੰਨੀ ਆਪਣੀ ਵਹੁਟੀ ਨੂੰ ਲੈ ਕੇ ਕਮਰੇ ਵਿੱਚ ਚਲਾ ਗਿਆ। ਕਿੰਨੀ ਰਾਤ ਤੱਕ ਚੰਨੀ ਆਪਣੀ ਵਹੁਟੀ ਨਾਲ ਗੱਲਾਂ ਕਰਦਾ ਰਿਹਾ ਤੇ ਉਸ ਦੀ ਵਹੁਟੀ ਸੁਣਦੀ ਰਹੀ। ਆਖਰਕਾਰ ਚੰਨੀ ਗੱਲਾਂ ਕਰਦਾ-ਕਰਦਾ ਸੌਂ ਗਿਆ। ਜਦੋਂ ਸਵੇਰੇ ਉਸ ਦੀ ਅੱਖ ਖੁੱਲ੍ਹੀ ਤਾਂ ਉਹ ਹੈਰਾਨ ਹੋ ਗਿਆ। ਉਸ ਦਾ ਘਰ ਸ਼ੀਸ਼ੇ ਦੀ ਤਰ੍ਹਾਂ ਚਮਕ ਰਿਹਾ ਸੀ ਅਤੇ ਉਸ ਦੀ ਵਹੁਟੀ ਚਾਹ ਦਾ ਗਲਾਸ ਲੈ ਕੇ ਉਸ ਦੇ ਕੋਲ ਖੜ੍ਹੀ ਸੀ। ਇਹ ਸਭ ਵੇਖ ਕੇ ਚੰਨੀ ਬਹੁਤ ਖੁਸ਼ ਸੀ। ਉਸਨੇ ਆਪਣੀ ਵਹੁਟੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਉਸ ਦੀ ਵਹੁਟੀ ਸ਼ਰਮਾ ਰਹੀ ਸੀ ਅਤੇ ਉਸ ਦੀਆਂ ਬਾਹਾਂ ਵਿੱਚ ਇਕੱਠੀ ਹੁੰਦੀ ਜਾ ਰਹੀ ਸੀ।
ਅਚਾਨਕ ਬਾਹਰ ਚੌਂਕੇ ਵਿੱਚ ਕੁਝ ਡਿੱਗਣ ਦੀ ਆਵਾਜ਼ ਆਈ ਤਾਂ ਚੰਨੀ ਦੀ ਵਹੁਟੀ ਉਸ ਦੀਆਂ ਬਾਹਾਂ ਵਿੱਚੋਂ ਨਿਕਲ ਕੇ ਜਲਦੀ ਨਾਲ ਬਾਹਰ ਆਈ, ਪਰ ਬਾਹਰ ਤਾਂ ਕੁਝ ਵੀ ਨਹੀਂ ਸੀ। ਗੇਟ ਦੇ ਬਾਹਰ ਇੱਕ ਬੰਦਾ ਅਜੀਬ ਜਿਹੀਆਂ ਨਜ਼ਰਾਂ ਨਾਲ ਚੰਨੀ ਦੇ ਘਰ ਵੱਲ ਵੇਖ ਰਿਹਾ ਸੀ, ਜਿਸ ਨੂੰ ਵੇਖ ਕੇ ਚੰਨੀ ਦੀ ਵਹੁਟੀ ਡਰ ਨਾਲ ਕੰਬਣ ਲੱਗ ਪਈ। ਚੰਨੀ ਨੂੰ ਅਚਾਨਕ ਯਾਦ ਆਇਆ, ਉਸ ਨੂੰ ਤੇ ਆਪਣੀ ਵਹੁਟੀ ਦਾ ਨਾਂ ਵੀ ਨਹੀਂ ਪਤਾ। ਚੰਨੀ ਚਾਹ ਦਾ ਗਲਾਸ ਲੈ ਕੇ ਆਪਣੇ ਕਮਰੇ ਤੋਂ ਬਾਹਰ ਆਇਆ ਅਤੇ ਆਪਣੀ ਵਹੁਟੀ ਤੋਂ ਉਸ ਦਾ ਨਾਮ ਪੁੱਛਦਾ। ਉਸ ਦੀ ਵਹੁਟੀ ਕਹਿੰਦੀ, "ਜੋ ਤੁਹਾਨੂੰ ਚੰਗਾ ਲੱਗਦਾ, ਮੈਨੂੰ ਉਸੇ ਨਾਮ ਨਾਲ ਬੁਲਾ ਲਿਆ ਕਰੋ।" ਇੰਨਾ ਕਹਿ ਕੇ ਉਹ ਸ਼ਰਮਾ ਕੇ ਉੱਥੋਂ ਚਲੀ ਗਈ ਤੇ ਚੰਨੀ ਉਸ ਦੇ ਲਈ ਨਵਾਂ ਨਾਮ ਸੋਚਣ ਲੱਗ ਪਿਆ, ਪਰ ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਆਪਣੀ ਵਹੁਟੀ ਨੂੰ ਕੀ ਨਾਂ ਦੇਵੇ। ਤਦ ਚੰਨੀ ਨੂੰ ਆਪਣੇ ਬਾਪ ਦਾ ਖਿਆਲ ਆਉਂਦਾ ਕਿ ਉਸ ਦਾ ਪਿਓ ਉਸ ਦੀ ਮਾਂ ਨੂੰ ਰਾਣੋ ਕਹਿ ਕੇ ਬੁਲਾਉਂਦਾ ਸੀ। ਚੰਨੀ ਬਹੁਤ ਖੁਸ਼ ਹੋਇਆ ਤੇ ਉਹ ਜਲਦੀ ਨਾਲ ਆਪਣੀ ਵਹੁਟੀ ਕੋਲ ਗਿਆ। ਉਸ ਨੂੰ ਰਾਣੋ ਕਹਿ ਕੇ ਬੁਲਾਇਆ, ਜਿਸ 'ਤੇ ਉਸ ਦੀ ਵਹੁਟੀ ਸ਼ਰਮਾ ਕੇ ਹੱਸ ਪਈ। ਹੁਣ ਚੰਨੀ ਆਪਣੀ ਵਹੁਟੀ ਨੂੰ ਰਾਣੋ ਕਹਿ ਕੇ ਹੀ ਬੁਲਾਉਂਦਾ ਸੀ। ਚੰਨੀ ਰੋਜ਼ ਸਵੇਰੇ ਖੇਤਾਂ ਨੂੰ ਜਾਂਦਾ ਤੇ ਪਿੱਛੋਂ ਰਾਣੋ ਘਰ ਦਾ ਸਾਰਾ ਕੰਮ ਮੁਕਾ ਕੇ ਚੰਨੀ ਲਈ ਰੋਟੀ ਲੈ ਕੇ ਜਾਂਦੀ। ਪਰ ਜਦੋਂ ਵੀ ਰਾਣੋ ਘਰੋਂ ਬਾਹਰ ਜਾਂਦੀ ਤਾਂ ਉਹੀ ਬੰਦਾ ਬੜੀਆਂ ਅਜੀਬ ਨਜ਼ਰਾਂ ਨਾਲ ਉਸ ਨੂੰ ਵੇਖਦਾ ਤੇ ਉਸ ਦਾ ਪਿੱਛਾ ਕਰਦਾ ਰਹਿੰਦਾ। ਇਹ ਸਭ ਵੇਖ ਕੇ ਰਾਣੋ ਡਰ ਜਾਂਦੀ, ਪਰ ਉਸ ਨੇ ਚੰਨੀ ਨੂੰ ਇਸ ਬਾਰੇ ਕੁਝ ਨਾ ਦੱਸਿਆ। 6 ਕੁ ਮਹੀਨੇ ਹੋ ਚੁੱਕੇ ਸੀ ਚੰਨੀ ਦੇ ਵਿਆਹ ਹੋਏ ਨੂੰ ਤੇ ਰਾਣੋ ਉਸ ਦੇ ਬੱਚੇ ਦੀ ਮਾਂ ਬਣਨ ਵਾਲੀ ਸੀ। ਅੱਜ-ਕੱਲ੍ਹ ਚੰਨੀ ਆਪਣੀ ਵਹੁਟੀ ਦਾ ਖਾਸਾ ਧਿਆਨ ਰੱਖਦਾ। ਚੰਨੀ ਜ਼ਿਆਦਾਤਰ ਘਰ ਦਾ ਸਾਰਾ ਕੰਮ ਆਪ ਹੀ ਕਰਦਾ ਸੀ। ਜਦੋਂ ਦਾ ਚੰਨੀ ਦਾ ਵਿਆਹ ਹੋਇਆ ਸੀ, ਪਿੰਡ ਦੀਆਂ ਔਰਤਾਂ ਦਾ ਚੰਨੀ ਦੇ ਘਰ ਕਾਫ਼ੀ ਆਉਣ-ਜਾਣ ਹੋ ਗਿਆ ਸੀ। ਕੋਈ ਨਾ ਕੋਈ ਤੀਵੀਂ ਰਾਣੋ ਕੋਲ ਬੈਠੀ ਹੀ ਹੁੰਦੀ। ਵੈਸੇ ਵੀ ਹੁਣ ਪਿੰਡ ਦੇ ਲੋਕਾਂ ਦੇ ਦਿਲ ਵਿੱਚੋਂ ਉਸ ਸਾਏ ਦਾ ਡਰ ਨਿਕਲ ਚੁੱਕਾ ਸੀ, ਕਿਉਂਕਿ ਜਦੋਂ ਦਾ ਚੰਨੀ ਦਾ ਵਿਆਹ ਹੋਇਆ ਸੀ, ਉਸ ਸਾਏ ਨੂੰ ਪਿੰਡ ਵਿੱਚ ਕਿਸੇ ਨੇ ਵੀ ਨਹੀਂ ਵੇਖਿਆ ਸੀ। ਪਿੰਡ ਦੀਆਂ ਔਰਤਾਂ ਰਾਣੋ ਨੂੰ ਭਾਗਾਂ ਵਾਲੀ ਸਮਝਦੀਆਂ ਸੀ ਕਿ ਉਸ ਦੇ ਆਉਣ ਤੋਂ ਬਾਅਦ ਪਿੰਡ ਨੇ ਕਾਫ਼ੀ ਤਰੱਕੀ ਕੀਤੀ ਸੀ। ਨਾਲੇ ਹੁਣ ਤਾਂ ਪਿੰਡ ਵਿੱਚ ਉਸ ਸਾਏ ਦਾ ਡਰ ਵੀ ਨਹੀਂ ਸੀ। ਪਰ ਰਾਣੋ ਨੂੰ ਇੱਕ ਡਰ ਵੱਢ-ਵੱਢ ਖਾ ਰਿਹਾ ਸੀ, ਜਿਸ ਬਾਰੇ ਅਜੇ ਉਸ ਨੇ ਚੰਨੀ ਨੂੰ ਨਹੀਂ ਦੱਸਿਆ ਸੀ। ਰਾਣੋ ਨੂੰ ਹਮੇਸ਼ਾ ਉਸ ਆਦਮੀ ਦਾ ਖ਼ੌਫ਼ ਰਹਿੰਦਾ ਸੀ, ਜੋ ਕਿ ਪਿਛਲੇ 6 ਮਹੀਨਿਆਂ ਤੋਂ ਉਸ 'ਤੇ ਨਿਗਾਹ ਰੱਖ ਰਿਹਾ ਸੀ। ਅੱਜ ਚੰਨੀ ਬਹੁਤ ਖੁਸ਼ ਸੀ, ਕਿਉਂਕਿ ਉਸ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ। ਸਾਰਾ ਪਿੰਡ ਉਸ ਨੂੰ ਵਧਾਈਆਂ ਦੇਣ ਉਸ ਦੇ ਘਰ ਆ ਰਿਹਾ ਸੀ। ਚੰਨੀ ਦੇ ਘਰ ਲੋਕਾਂ ਦਾ ਕਾਫ਼ੀ ਆਉਣ-ਜਾਣ ਹੋ ਰਿਹਾ ਸੀ। ਸਾਰੇ ਲੋਕ ਖੁਸ਼ ਸੀ, ਬਸ ਚੰਨੀ ਦੇ ਸ਼ਰੀਕੇ ਨੂੰ ਛੱਡ ਕੇ। ਉਂਝ ਚਾਹੇ ਉਹ ਖੁਸ਼ ਹੋਣ ਦਾ ਦਿਖਾਵਾ ਕਰ ਰਹੇ ਸੀ, ਪਰ ਸਾਰਾ ਪਿੰਡ ਜਾਣਦਾ ਸੀ ਵੀ ਉਹ ਕਿੰਨੇ ਕੁ ਖੁਸ਼ ਨੇ। ਸਮਾਂ ਬੀਤਦਾ ਗਿਆ ਅਤੇ ਇੱਕ ਤੋਂ ਬਾਅਦ ਇੱਕ ਚੰਨੀ ਦੇ ਘਰ ਦੋ ਹੋਰ ਪੁੱਤਰਾਂ ਨੇ ਜਨਮ ਲਿਆ। ਚੰਨੀ ਦੇ ਬੱਚੇ ਹੁਣ ਵੱਡੇ ਹੋ ਚੁੱਕੇ ਸੀ ਤੇ ਉਹ ਸਕੂਲ ਪੜ੍ਹਨ ਜਾਂਦੇ ਸੀ। ਰਾਣੋ ਸਵੇਰੇ ਜਲਦੀ ਉੱਠ ਜਾਂਦੀ ਤੇ ਬੱਚਿਆਂ ਨੂੰ ਸਕੂਲ ਲਈ ਤਿਆਰ ਕਰਦੀ, ਉਹਨਾਂ ਨੂੰ ਖਾਣਾ ਖਵਾਉਂਦੀ ਤੇ ਚੰਨੀ ਖੇਤਾਂ ਨੂੰ ਜਾਂਦੇ ਸਮੇਂ ਉਹਨਾਂ ਨੂੰ ਸਕੂਲ ਛੱਡ ਜਾਂਦਾ।
ਏਦਾਂ ਹੀ ਸਮਾਂ ਬੀਤਦਾ ਗਿਆ ਤੇ ਚੰਨੀ ਦੇ ਮੁੰਡੇ ਵੱਡੇ ਹੁੰਦੇ ਗਏ। ਹੁਣ ਉਹ ਆਪਣੇ ਬਾਪ ਨਾਲ ਖੇਤਾਂ ਦੇ ਕੰਮ ਵਿੱਚ ਹੱਥ ਵਟਾਉਂਦੇ ਅਤੇ ਆਪਣੀ ਮਾਂ ਦੀ ਵੀ ਘਰ ਦੇ ਕੰਮਾਂ ਵਿੱਚ ਮਦਦ ਕਰਦੇ। ਇੰਜ ਹੀ ਉਹਨਾਂ ਦਾ ਪਰਿਵਾਰ ਹੱਸੀ-ਖੁਸ਼ੀ ਆਪਣਾ ਜੀਵਨ ਬਿਤਾ ਰਿਹਾ ਸੀ। ਪਰ ਰਾਣੋ ਦੇ ਮਨ ਵਿੱਚ ਹਮੇਸ਼ਾ ਉਸ ਆਦਮੀ ਦਾ ਖੌਫ਼ ਰਹਿੰਦਾ ਸੀ, ਜੋ ਕਿ ਪਿਛਲੇ 20-21 ਵਰ੍ਹਿਆਂ ਤੋਂ ਉਸ ਦਾ ਪਿੱਛਾ ਕਰਦਾ ਸੀ। ਚੰਨੀ ਦੇ ਮੁੰਡੇ ਵੱਡੇ ਹੋ ਚੁੱਕੇ ਸੀ ਤੇ ਚੰਨੀ ਆਪਣੇ ਬੱਚਿਆਂ ਦੇ ਵਿਆਹ ਬਾਰੇ ਸੋਚਦਾ ਰਹਿੰਦਾ। ਵੈਸੇ ਤਾਂ ਉਸਨੇ ਬਹੁਤਿਆਂ ਲੋਕਾਂ ਨੂੰ ਕਹਿ ਵੀ ਦਿੱਤਾ ਸੀ ਕਿ ਜੇਕਰ ਕੋਈ ਚੰਗਾ ਰਿਸ਼ਤਾ ਹੋਵੇ ਤਾਂ ਉਹ ਆਪਣੇ ਵੱਡੇ ਮੁੰਡੇ ਦਾ ਵਿਆਹ ਕਰ ਦੇਵੇਗਾ। ਬਹੁਤ ਸਾਰੇ ਰਿਸ਼ਤੇ ਆਏ ਚੰਨੀ ਦੇ ਮੁੰਡੇ ਨੂੰ, ਪਰ ਚੰਨੀ ਨੂੰ ਕੋਈ ਵੀ ਰਿਸ਼ਤਾ ਪਸੰਦ ਨਹੀਂ ਸੀ ਆ ਰਿਹਾ। ਜਿਹੋ ਜਿਹਾ ਰਿਸ਼ਤਾ ਚੰਨੀ ਭਾਲ ਰਿਹਾ ਸੀ, ਉਸ ਨੂੰ ਉੱਦਾਂ ਦਾ ਰਿਸ਼ਤਾ ਨਹੀਂ ਸੀ ਮਿਲ ਰਿਹਾ। ਆਖ਼ਰਕਾਰ ਚੰਨੀ ਦੇ ਪਿੰਡ ਦਾ ਹੀ ਇੱਕ ਬੰਦਾ, ਜੋ ਕਿ ਵਿਚੋਲਪੁਣੇ ਦਾ ਕੰਮ ਕਰਦਾ ਸੀ, ਉਹ ਚੰਨੀ ਦੇ ਮੁੰਡੇ ਲਈ ਇੱਕ ਰਿਸ਼ਤਾ ਲੈ ਕੇ ਆਇਆ। ਉਸਨੇ ਚੰਨੀ ਨੂੰ ਦੱਸਿਆ ਕਿ ਕੁੜੀ ਇਕੱਲੀ-ਇਕੱਲੀ ਮਾਪਿਆਂ ਦੀ ਧੀ ਆ ਤੇ ਜੋ ਕੁਝ ਵੀ ਆ ਉਸਦੇ ਮਾਪਿਆਂ ਦਾ, ਉਹ ਸਾਰਾ ਕੁੜੀ ਦਾ ਹੀ ਆ। ਉਹ ਚੰਗੇ ਖਾਂਦੇ-ਪੀਂਦੇ ਪਰਿਵਾਰ ਤੋਂ ਆ। ਚੰਨੀ ਨੂੰ ਇਹ ਰਿਸ਼ਤਾ ਚੰਗਾ ਲੱਗਿਆ। ਉਸਨੇ ਵਿਚੋਲੇ ਦੇ ਹੱਥ 1 ਰੁਪਏ ਦਾ ਸਿੱਕਾ ਧਰਿਆ ਤੇ ਰਿਸ਼ਤਾ ਪੱਕਾ ਕਰ ਦਿੱਤਾ। ਵਿਚੋਲੇ ਨੇ ਸਭ ਕੁਝ ਪੱਕਾ ਕਰ ਵਿਆਹ ਚੜ੍ਹਦੇ ਅੱਸੂ ਦਾ ਰੱਖ ਦਿੱਤਾ। ਸਾਰਾ ਪਰਿਵਾਰ ਬਹੁਤ ਖੁਸ਼ ਸੀ ਅਤੇ ਜ਼ੋਰਾਂ-ਸ਼ੋਰਾਂ ਨਾਲ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸੀ, ਕਿਉਂਕਿ ਵਿਆਹ ਵਿੱਚ ਇੱਕ ਮਹੀਨੇ ਤੋਂ ਵੀ ਘੱਟ ਦਾ ਸਮਾਂ ਰਹਿ ਗਿਆ ਸੀ। ਜਿਸ ਦਿਨ ਦਾ ਵਿਆਹ ਬੰਨ੍ਹਿਆ ਸੀ, ਚੰਨੀ ਹਰ ਰੋਜ਼ ਦਾਰੂ ਪੀਂਦਾ ਸੀ। ਖੁਸ਼ੀ ਵਿੱਚ ਉਸਦੇ ਪੈਰ ਥੱਲੇ ਨਹੀਂ ਸੀ ਲੱਗਦੇ। ਆਖ਼ਰਕਾਰ ਉਸਨੂੰ ਉਹ ਸਭ ਕੁਝ ਮਿਲ ਰਿਹਾ ਸੀ, ਜੋ-ਜੋ ਉਸਨੂੰ ਚਾਹੀਦਾ ਸੀ। ਰਾਣੋ ਵੀ ਬਹੁਤ ਖੁਸ਼ ਸੀ, ਕਿਉਂਕਿ ਸ਼ਾਇਦ ਉਸਦੀ ਵੀ ਕੋਈ ਮੁਰਾਦ ਪੂਰੀ ਹੋ ਰਹੀ ਸੀ। ਜਿਵੇਂ-ਜਿਵੇਂ ਵਿਆਹ ਦਾ ਦਿਨ ਨੇੜੇ ਆ ਰਿਹਾ ਸੀ, ਤਿਵੇਂ-ਤਿਵੇਂ ਉਹਨਾਂ ਦੇ ਘਰ ਰੌਣਕਾਂ ਵਧਦੀਆਂ ਜਾ ਰਹੀਆਂ ਸੀ ਅਤੇ ਕੰਮ ਵੀ। ਘਰ ਵਿੱਚ ਹਲਵਾਈ ਬੈਠ ਚੁੱਕਾ ਸੀ ਤੇ ਭਾਜੀ ਤੇ ਮਠਿਆਈਆਂ ਤਿਆਰ ਹੋ ਰਹੀਆਂ ਸਨ। ਕਿੰਨੇ ਦਿਨਾਂ ਬਾਅਦ ਰਾਣੋ ਨੂੰ ਅੱਜ ਫੇਰ ਉਹ ਅਜੀਬ ਬੰਦਾ ਦਿਖਿਆ, ਪਰ ਰਾਣੋ ਅੱਜ ਉਸਨੂੰ ਵੇਖ ਕੇ ਡਰੀ ਨਹੀਂ, ਸਗੋਂ ਅਜੀਬ ਜਿਹਾ ਹਾਸਾ ਹੱਸੀ। ਅੱਗੋਂ ਉਹ ਬੰਦੇ ਨੇ ਵੀ ਉਹੋ ਜਿਹਾ ਹਾਸਾ ਹੱਸ ਕੇ ਰਾਣੋ ਨੂੰ ਜਵਾਬ ਦਿੱਤਾ ਅਤੇ ਫਿਰ ਦੋਨੇ ਜਣੇ ਆਪਣੇ-ਆਪਣੇ ਕੰਮੀਂ ਲੱਗ ਗਏ। ਅੱਜ ਰਾਣੋ ਦੇ ਪੁੱਤਰ ਨੂੰ ਵਟਣਾ ਲੱਗਣਾ ਸੀ ਤੇ ਉਸ ਤੋਂ ਆਪਣੀ ਖੁਸ਼ੀ ਸਾਂਭੀ ਨਹੀਂ ਸੀ ਜਾਂਦੀ। ਉਹ ਭੱਜ-ਭੱਜ ਕੇ ਸਾਰੇ ਕੰਮ ਕਰ ਰਹੀ ਸੀ। ਆਏ-ਗਏ ਮਹਿਮਾਨਾਂ ਲਈ ਚਾਹ-ਪਾਣੀ ਦਾ ਇੰਤਜ਼ਾਮ ਕਰ ਰਹੀ ਸੀ। ਰਾਤ ਨੂੰ ਜਦੋਂ ਜਾਗੋ ਕੱਢੀ ਗਈ ਤਾਂ ਰਾਣੋ ਖੂਬ ਨੱਚੀ। ਉਹ ਇਸ ਤਰ੍ਹਾਂ ਨੱਚ ਰਹੀ ਸੀ, ਜਿਵੇਂ ਕਿ ਉਸ ਕੋਲ ਬੱਸ ਅੱਜ ਦੀ ਹੀ ਰਾਤ ਸੀ। ਸਵੇਰ ਨੂੰ ਉਸ ਦੇ ਪੁੱਤਰ ਦੀ ਜੰਨ ਜਾਣੀ ਸੀ। ਰਾਣੋ ਸਵੇਰ ਵੇਲੇ ਸਿਰ ਉੱਠ ਗਈ ਅਤੇ ਸਾਰੇ ਕਾਰਜ ਆਪਣੇ ਹੱਥੀਂ ਬੜੀ ਲਗਨ ਨਾਲ ਕਰ ਰਹੀ ਸੀ। ਰਾਣੋ ਨੇ ਬੜੇ ਚਾਅ ਨਾਲ ਜੰਨ ਨੂੰ ਤੋਰਿਆ ਅਤੇ ਆਪਣੇ ਵਿਆਹ ਤੋਂ ਬਾਅਦ ਹੋਣ ਵਾਲੇ ਕਾਰਜਾਂ ਦੀ ਤਿਆਰੀ ਵਿੱਚ ਰੁੱਝ ਗਈ। ਉੱਧਰ ਦੂਜੇ ਪਾਸੇ ਜੰਨ ਨੱਚਦੀ ਗਾਉਂਦੀ ਕੁੜੀ ਵਾਲਿਆਂ ਦੇ ਘਰ ਪੁੱਜ ਚੁੱਕੀ ਸੀ। ਮਿਲਣੀ ਦੀ ਰਸਮ ਤੋਂ ਬਾਅਦ ਸਾਰੇ ਜਣੇ ਗੁਰੂ ਘਰ ਚਲੇ ਗਏ। ਪਾਠੀ ਸਿੰਘ ਨੇ ਲਾਵਾਂ ਦੀ ਰਸਮ ਸ਼ੁਰੂ ਕੀਤੀ ਅਤੇ ਸਾਰੇ ਕਾਰਜ ਬਹੁਤ ਵਧੀਆ ਤਰੀਕੇ ਨਾਲ ਹੋ ਰਹੇ ਸੀ।
ਲਾਵਾਂ ਪਿੱਛੋਂ ਜੰਝ ਲਈ ਰੋਟੀ ਦਾ ਖਾਸਾ ਵਧੀਆ ਇੰਤਜ਼ਾਮ ਕੀਤਾ ਗਿਆ ਅਤੇ ਦਾਰੂ ਵੀ ਖੁੱਲ੍ਹ ਕੇ ਦਿੱਤੀ ਜਾ ਰਹੀ ਸੀ। ਸ਼ਾਮੀਂ ਜਦੋਂ ਡੋਲੀ ਤੁਰਨ ਦਾ ਸਮਾਂ ਹੋਇਆ, ਉਦੋਂ ਤੱਕ ਸਾਰੇ ਜੰਝੀ ਦਾਰੂ ਦੀ ਲੋਰ ਵਿੱਚ ਨੱਚ ਰਹੇ ਸੀ। ਚੰਨੀ ਨੇ ਵੀ ਕਾਫ਼ੀ ਦਾਰੂ ਪੀ ਲਈ ਸੀ। ਚੰਨੀ ਨੇ ਡੋਲੀ ਉੱਪਰੋਂ ਦੀ ਪੈਸੇ ਸੁੱਟੇ। ਇੱਧਰ ਰਾਣੋ ਬੜੀ ਬੇਸਬਰੀ ਨਾਲ ਜੰਝ ਦੀ ਉਡੀਕ ਕਰ ਰਹੀ ਸੀ। ਆਖ਼ਰਕਾਰ ਡੋਲੀ ਰਾਣੋ ਦੇ ਘਰ ਆ ਢੁੱਕੀ ਸੀ। ਉਸਨੇ ਬੜੇ ਚਾਅ ਨਾਲ ਆਪਣੀ ਨੂੰਹ ਦਾ ਸਵਾਗਤ ਕੀਤਾ। ਨਵ ਵਿਆਹੀ ਜੋੜੀ ਉੱਪਰੋਂ ਪਾਣੀ ਵਾਰ ਕੇ ਪੀਤਾ ਤੇ ਦੋਨਾਂ ਨੂੰ ਘਰ ਦੇ ਅੰਦਰ ਲੈ ਆਈ। ਪਿੰਡ ਦੀਆਂ ਔਰਤਾਂ ਚੰਨੀ ਦੀ ਨੂੰਹ ਨੂੰ ਦੇਖਣ ਆ ਰਹੀਆਂ ਸੀ ਅਤੇ ਦੂਜੇ ਪਾਸੇ ਚੰਨੀ ਸਾਰੇ ਪਿੰਡ ਦੇ ਲੋਕਾਂ ਨੂੰ ਦਾਰੂ ਪਿਲਾ ਰਿਹਾ ਸੀ। ਘਰ ਵਿੱਚ ਗਾਉਣ ਵਜਾਉਣ ਦਾ ਪ੍ਰੋਗਰਾਮ ਚੱਲ ਰਿਹਾ ਸੀ। ਹੁਣ ਤੱਕ ਕਾਫ਼ੀ ਰਾਤ ਹੋ ਚੁੱਕੀ ਸੀ। ਸਾਰੇ ਜਣੇ ਬਹੁਤ ਥੱਕ ਚੁੱਕੇ ਸੀ ਤੇ ਸੌਣ ਦੀ ਤਿਆਰੀ ਵਿੱਚ ਸੀ। ਰਾਣੋ ਨੇ ਵੀ ਸਾਰਾ ਕੰਮ ਮੁਕਾ ਲਿਆ ਸੀ। ਜਦੋਂ ਉਹ ਆਪਣੇ ਕਮਰੇ ਵਿੱਚ ਆਈ ਤਾਂ ਚੰਨੀ ਅਜੇ ਜਾਗ ਰਿਹਾ ਸੀ। ਰਾਣੋ ਹੱਸਦੇ ਹੋਏ ਉਸ ਕੋਲ ਆ ਕੇ ਬੈਠੀ ਅਤੇ ਆਪਣੇ ਵਾਲਾਂ ਦੀ ਗੁੱਤ ਨੂੰ ਅੱਗੇ ਕੀਤਾ। ਜਦੋਂ ਚੰਨੀ ਨੇ ਉਸ ਦੀ ਗੁੱਤ ਵੇਖੀ ਤਾਂ ਚੰਨੀ ਉਸ ਨੂੰ ਪੁੱਛਦਾ ਵੀ ਉਸਨੇ ਗੁੱਤ ਨੂੰ ਗੰਢ ਕਿਉਂ ਦਿੱਤੀ ਆ? ਅੱਗੋਂ ਰਾਣੋ ਨੇ ਉਸ ਨੂੰ ਦੱਸਿਆ ਕਿ ਇਹ ਗੰਢ ਉਸਨੇ ਹੀ ਮਾਰੀ ਸੀ। ਚੰਨੀ ਬਹੁਤ ਹੈਰਾਨ ਹੋਇਆ। ਉਸਨੇ ਪੁੱਛਿਆ, ਤੂੰ ਇਸ ਨੂੰ ਖੋਲ੍ਹਿਆ ਕਿਉਂ ਨਹੀਂ? ਪਰ ਰਾਣੋ ਨੇ ਕੋਈ ਜਵਾਬ ਨਾ ਦਿੱਤਾ। ਚੰਨੀ ਨੇ ਉਸਦੇ ਵਾਲਾਂ ਦੀ ਗੰਢ ਖੋਲ੍ਹ ਦਿੱਤੀ। ਫਿਰ ਕੁਝ ਚਿਰ ਗੱਲਾਂ ਕਰਨ ਪਿੱਛੋਂ ਉਹ ਸੌਂ ਗਏ। ਜਦੋਂ ਸਵੇਰੇ ਚੰਨੀ ਦੀ ਅੱਖ ਖੁੱਲ੍ਹੀ ਤਾਂ ਚੰਨੀ ਦੇ ਮੁੰਡੇ ਆਪਣੀ ਮਾਂ ਨੂੰ ਲੱਭ ਰਹੇ ਸੀ। ਜਦੋਂ ਚੰਨੀ ਨੂੰ ਪਤਾ ਲੱਗਿਆ ਕਿ ਰਾਣੋ ਕਿਤੇ ਨਹੀਂ ਮਿਲ ਰਹੀ ਤਾਂ ਚੰਨੀ ਘਬਰਾ ਗਿਆ। ਉਹ ਇੱਧਰ-ਉੱਧਰ ਰਾਣੋ ਨੂੰ ਲੱਭਣ ਲੱਗਾ, ਪਰ ਰਾਣੋ ਦਾ ਕੁਝ ਵੀ ਪਤਾ ਨਹੀਂ ਸੀ ਲੱਗ ਰਿਹਾ। ਇੱਕ ਦਿਨ ਚੰਨੀ ਤੇ ਰਾਣੋ ਬਾਹਰ ਸੱਥ ਵਿੱਚ ਬੈਠੇ ਸੀ ਤੇ ਬਾਕੀ ਦੇ ਬੱਚੇ ਉਹਨਾਂ ਕੋਲ ਖੇਡ ਰਹੇ ਸੀ। ਹੁਣ ਤੱਕ ਚੰਨੀ ਦੇ ਤਿੰਨੇ ਮੁੰਡੇ ਵਿਆਹੇ ਗਏ ਸੀ ਤੇ ਉਹਨਾਂ ਦੇ ਬੱਚੇ ਵੀ ਹੋ ਗਏ ਸੀ। ਹੁਣ ਤਾਂ ਚੰਨੀ ਕਾਫ਼ੀ ਬੁੱਢਾ ਹੋ ਚੁੱਕਾ ਸੀ ਅਤੇ ਉਹ ਰਾਣੋ ਨਾਲ ਬੈਠ ਕੇ ਗੱਲਾਂ ਕਰ ਰਿਹਾ ਸੀ ਤੇ ਨਾਲ ਦੀ ਨਾਲ ਬੱਚਿਆਂ ਨੂੰ ਖੇਡਦੇ ਵੇਖ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਜਦੋਂ ਰਾਣੋ ਉਸ ਨੂੰ ਛੱਡ ਕੇ ਚਲੀ ਗਈ ਸੀ ਤਾਂ ਉਹ ਕਿਵੇਂ ਇੱਕਦਮ ਟੁੱਟ ਗਿਆ ਸੀ। ਪਰ ਅਸਲ ਗੱਲ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਰਾਣੋ ਕਿੱਥੇ ਚਲੀ ਗਈ ਸੀ ਤੇ ਕਿਉਂ ਗਈ। ਇੱਕ ਬੰਦਾ ਸੀ ਜਿਸ ਨੂੰ ਸਭ ਪਤਾ ਸੀ ਕਿ ਰਾਣੋ ਕੌਣ ਸੀ ਤੇ ਕਿੱਥੇ ਗਈ। ਅਸਲ ਇਹ ਉਹੀ ਬੰਦਾ ਸੀ ਜੋ ਕਾਫ਼ੀ ਸਮੇਂ ਤੋਂ ਉਸ 'ਤੇ ਨਿਗਾਹ ਰੱਖਦਾ ਸੀ, ਜਿਸ ਤੋਂ ਰਾਣੋ ਖੌਫ਼ ਖਾਂਦੀ ਸੀ। ਰਾਣੋ ਚੰਨੀ ਦੇ ਪਿੰਡ ਵਿੱਚ ਪਹਿਲੀ ਵਾਰ ਉਦੋਂ ਆਉਂਦੀ ਆ ਜਦੋਂ ਸਾਧਾਂ ਦੀ ਟੋਲੀ ਚੰਨੀ ਦੇ ਪਿੰਡ ਆਉਂਦੀ ਆ ਤੇ ਉਹ ਜੰਗਲ ਜਾਂਦੇ ਆ, ਕੁਝ ਚਿਰ ਪਿੱਛੋਂ ਵਾਪਸ ਆ ਜਾਂਦੇ ਆ, ਜਦੋਂ ਕਿ ਪਿੰਡ ਵਾਲਿਆਂ ਨੂੰ ਪਤਾ ਨਹੀਂ ਕਿ ਉਹ ਸਾਧ ਕਿਉਂ ਆਏ ਸੀ। ਉਹਨਾਂ ਦੇ ਜਾਣ ਤੋਂ ਬਾਅਦ ਜਦੋਂ ਬਿਸ਼ਨਾ ਉੱਥੇ ਜਾਂਦਾ ਤਾਂ ਉਹ ਗੁੱਸੇ ਵਿੱਚ ਉੱਥੇ ਰੱਖੀ ਬੋਤਲ ਤੋੜ ਦਿੰਦਾ, ਜਿਸ ਤੋਂ ਬਾਅਦ ਪਿੰਡ ਵਿੱਚ ਕੁਝ ਅਜੀਬ ਜਿਹਾ ਹੋਣ ਲੱਗ ਜਾਂਦਾ ਤੇ ਪਿੰਡ ਵਿੱਚ ਉਹ ਸਾਇਆ ਦਿਸਣ ਲੱਗ ਜਾਂਦਾ।
ਅਸਲ ਵਿੱਚ ਉਹ ਸਾਇਆ ਇੱਕ ਸਲੇਡਾ ਸੀ। ਸਲੇਡਾ ਅਸਲ ਵਿੱਚ ਇੱਕ ਆਤਮਾ ਹੁੰਦੀ ਆ, ਜਿਸ ਨੂੰ ਬਹਿਰੂਪੀਆ ਵੀ ਕਿਹਾ ਜਾਂਦਾ, ਜੋ ਕਿਸੇ ਵੀ ਇਨਸਾਨ ਦਾ ਰੂਪ ਲੈ ਸਕਦਾ ਤੇ ਕਿਸੇ ਜਾਨਵਰ ਦਾ ਵੀ, ਅਤੇ ਜਿਸ ਨੂੰ ਵੀ ਉਹ ਮਿਲਦਾ, ਉਹ ਸ਼ਖਸ ਪਾਗਲ ਹੋ ਜਾਂਦਾ ਹੈ। ਉਹ ਸਲੇਡਾ ਕੋਈ ਹੋਰ ਨਹੀਂ ਸਗੋਂ ਰਾਣੋ ਹੀ ਸੀ। ਰਾਣੋ ਜਦੋਂ ਚੰਨੀ ਦੀ ਮੋਟਰ 'ਤੇ ਪਾਣੀ ਪੀਣ ਆਈ ਸੀ ਤਾਂ ਚੰਨੀ ਉਸ ਨੂੰ ਫੜ ਲੈਂਦਾ ਤੇ ਇਸੇ ਖਿੱਚਾ-ਧੂਹੀ ਵਿੱਚ ਰਾਣੋ ਦੇ ਵਾਲਾਂ ਦੀ ਗੰਢ ਵੱਝ ਗਈ ਸੀ। ਕਹਿੰਦੇ ਆ ਵੀ ਜਦੋਂ ਸਲੇਡਾ ਇਨਸਾਨੀ ਰੂਪ ਵਿੱਚ ਹੁੰਦਾ ਤੇ ਉਸ ਦੀ ਸ਼ਕਤੀ ਘਟ ਜਾਂਦੀ ਆ। ਜਦੋਂ ਉਹ ਇੱਕ ਜਨਾਨੀ ਦੇ ਰੂਪ ਵਿੱਚ ਹੁੰਦਾ ਤਾਂ ਬਹੁਤ ਹੀ ਕਮਜ਼ੋਰ ਹੁੰਦਾ। ਇਸੇ ਕਰਕੇ ਚੰਨੀ ਦੁਆਰਾ ਉਸ ਦੇ ਵਾਲਾਂ ਨੂੰ ਗੰਢ ਦੇਣ 'ਤੇ ਉਸ ਦੀਆਂ ਸ਼ਕਤੀਆਂ ਵੱਧ ਗਈਆਂ, ਕਿਉਂਕਿ ਉਸ ਨੂੰ ਇੱਕ ਇਨਸਾਨ ਦੁਆਰਾ ਹਰਾਇਆ ਜਾ ਚੁੱਕਿਆ ਸੀ। ਇਸੇ ਕਰਕੇ ਉਹ ਚੰਨੀ ਦਾ ਗੁਲਾਮ ਬਣ ਗਿਆ ਸੀ। ਇਸੇ ਕਰਕੇ ਉਸ ਨੂੰ ਚੰਨੀ ਨਾਲ ਵਿਆਹ ਕਰਵਾਉਣਾ ਪੈਂਦਾ ਤੇ ਵਿਆਹ ਤੋਂ ਬਾਅਦ ਉਹ ਪੂਰੀ ਤਰ੍ਹਾਂ ਨਾਲ ਚੰਨੀ ਦੀ ਹੋ ਗਈ ਸੀ। ਪਰ ਉਸ ਨੂੰ ਪਤਾ ਸੀ ਕਿ ਉਹ ਕੌਣ ਆ, ਇੱਕ ਨਾ ਇੱਕ ਦਿਨ ਉਸਨੇ ਚਲੀ ਜਾਣਾ ਸੀ। ਹੋਇਆ ਵੀ ਇਸੇ ਤਰ੍ਹਾਂ, ਰਾਣੋ ਇੱਕ ਰਾਤ ਅਚਾਨਕ ਕਿਤੇ ਚਲੀ ਗਈ ਜਾਂ ਲੈ ਜਾਈ ਗਈ। ਜੋ ਬੰਦਾ ਰਾਣੋ 'ਤੇ ਨਜ਼ਰ ਰੱਖ ਰਿਹਾ ਸੀ, ਅਸਲ ਵਿੱਚ ਉਹ ਸਾਧਾਂ ਦਾ ਹੀ ਬੰਦਾ ਸੀ। ਉਹੀ ਰਾਣੋ ਨੂੰ ਆਪਣੇ ਨਾਲ ਲੈ ਗਿਆ ਸੀ, ਕਿਉਂਕਿ ਰਾਣੋ ਦੀ ਮੁਕਤੀ ਦਾ ਸਮਾਂ ਆ ਚੁੱਕਾ ਸੀ। ਰਾਣੋ ਪਤਾ ਨਹੀਂ ਕਿੰਨੇ ਸਾਲਾਂ ਤੋਂ ਇੱਦਾਂ ਹੀ ਭਟਕਦੀ ਰਹਿੰਦੀ ਸੀ ਤੇ ਉਹ ਧਰਤੀ ਲੋਕ ਦੀ ਸੀ ਨਾ ਪਰਲੋਕ ਦੀ। ਉਹ ਅੱਧ ਵਿਚਕਾਰ ਫਸੀ ਹੋਈ ਇੱਕ ਆਤਮਾ ਸੀ, ਜੋ ਕਿ ਇੱਕ ਸਲੇਡੇ ਦਾ ਰੂਪ ਲੈ ਚੁੱਕੀ ਸੀ। ਸ਼ਾਇਦ ਰਾਣੋ ਦੀ ਮੁਕਤੀ ਉਸੇ ਦਿਨ ਹੋ ਜਾਂਦੀ ਜਿਸ ਦਿਨ ਸਾਧ ਉਸ ਨੂੰ ਜੰਗਲ ਵਿੱਚ ਛੱਡ ਕੇ ਗਏ ਸੀ, ਪਰ ਬਿਸ਼ਨੇ ਦੀ ਇੱਕ ਗਲਤੀ ਨਾਲ ਉਸ ਨੂੰ 20-25 ਸਾਲ ਹੋਰ ਬੰਨ੍ਹਣ ਪਿਆ, ਪਰ ਆਖਰਕਾਰ ਉਸ ਨੂੰ ਮੁਕਤੀ ਮਿਲ ਗਈ ਸੀ। ਜਿਸ ਰਾਣੋ ਨਾਲ ਚੰਨੀ ਸੱਥ ਵਿੱਚ ਬੈਠਾ ਸੀ, ਉਹ ਉਸ ਦੇ ਸਭ ਤੋਂ ਛੋਟੇ ਮੁੰਡੇ ਦੀ ਕੁੜੀ ਸੀ, ਜੋ ਕਿ ਅਜੇ ਮਸਾਂ 6 ਕੁ ਮਹੀਨੇ ਦੀ ਸੀ, ਜਿਸ ਨਾਲ ਚੰਨੀ ਦਾ ਖਾਸਾ ਪਿਆਰ ਸੀ, ਕਿਉਂਕਿ ਉਸ ਦਾ ਮੁਹਾਂਦਰਾ ਜਮਾਂ ਉਸ ਦੀ ਦਾਦੀ ਵਰਗਾ ਸੀ। ਪਰ ਚੰਨੀ ਅੱਜ ਵੀ ਆਪਣੀ ਰਾਣੋ ਦੀ ਉਡੀਕ ਵਿੱਚ ਰਹਿੰਦਾ। ਉਸ ਨੂੰ ਉਮੀਦ ਸੀ ਕਿ ਇੱਕ ਨਾ ਇੱਕ ਦਿਨ ਉਸ ਦੀ ਰਾਣੋ ਜ਼ਰੂਰ ਉਸ ਨੂੰ ਮਿਲੇਗੀ, ਪਰ ਉਸ ਦੀ ਇਹ ਇੱਛਾ ਵੀ ਅਧੂਰੀ ਰਹਿਣ ਵਾਲੀ ਸੀ, ਜਿਵੇਂ ਕਿ ਉਸ ਦੀਆਂ ਬਾਕੀ ਇੱਛਾਵਾਂ ਅਧੂਰੀਆਂ ਰਹਿ ਗਈਆਂ ਸੀ। ਵਿਚਾਰਾ ਚੰਨੀ ਸਾਰੀ ਉਮਰ ਆਪਣੀਆਂ ਇੱਛਾਵਾਂ ਪਿੱਛੇ ਭੱਜਦਾ ਰਿਹਾ, ਜੋ ਕਦੇ ਪੂਰੀਆਂ ਨਹੀਂ ਹੋਈਆਂ। ਜੇ ਪੂਰੀਆਂ ਹੋਈਆਂ ਤਾਂ ਜ਼ਿਆਦਾ ਸਮਾਂ ਉਸ ਕੋਲ ਨਾ ਰਹੀਆਂ। ਚੰਨੀ ਕੋਲ ਬਸ ਇੱਕ ਆਸ ਸੀ, ਜਿਸ ਦੇ ਸਹਾਰੇ ਉਹ ਆਪਣੀ ਬਾਕੀ ਦੀ ਉਮਰ ਹੰਢਾ ਰਿਹਾ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਸਲੇਡੇ ਵਗੈਰਾ ਪਹਿਲਾਂ ਵਾਲੇ ਵੇਲਿਆਂ 'ਚ ਹੁੰਦੇ ਸੀ। ਅੱਜ ਕੱਲ੍ਹ ਦੇ ਲੋਕਾਂ ਨੂੰ ਸ਼ਾਇਦ ਇਹ ਇੱਕ ਮਨਘੜਤ ਕਹਾਣੀ ਲੱਗੇ, ਪਰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਵਿੱਚ ਥੋੜ੍ਹੀ ਬਹੁਤ ਸੱਚਾਈ ਤਾਂ ਹੋਵੇਗੀ ਸ਼ਾਇਦ, ਤਾਂ ਹੀ ਉਹ ਇਹਨਾਂ ਚੀਜ਼ਾਂ ਬਾਰੇ ਗੱਲਾਂ ਕਰਦੇ ਹੁੰਦੇ ਸੀ। ਹਾਂਜੀ ਦੋਸਤੋ, ਇਸ ਕਹਾਣੀ ਬਾਰੇ ਕੀ ਨੇ ਤੁਹਾਡੇ ਵਿਚਾਰ, comment ਕਰਕੇ ਜ਼ਰੂਰ ਦੱਸਿਓ। ਇਸ ਕਹਾਣੀ ਨੂੰ ਲਿਖਿਆ ਹੈ ਸੰਦੀਪ ਕੌਰ ਜੀ ਨੇ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।